ਇਸ ਵੇਲੇ ਦੀ ਵੱਡੀ ਖਬਰ madhya pradesh ਤੋਂ ਆ ਰਹੀ ਹੈ, ਜਿੱਥੇ ਕਿ madhya pradesh ਦੇ Harda ਵਿੱਚ ਪਟਾਕਾ ਫੈਕਟਰੀ ਵਿੱਚ ਵੱਡਾ ਬਲਾਸਟ ਹੋ ਗਿਆ। ਦਰਦਨਾਕ ਹਾਦਸੇ ਵਿੱਚ 7 ਲੋਕਾਂ ਦੀ ਮੌਤ ਹੋ ਗਈ ਹੈ, ਉੱਥੇ 100 ਤੋਂ ਜ਼ਿਆਦਾ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹਨ। ਮੀਡੀਆ ਰਿਪੋਰਟਸ ਮੁਤਾਬਿਕ ਫੈਕਟਰੀ ਦੇ ਆਸ-ਪਾਸ ਸੜਕ ਤੇ ਵੀ ਕੁਝ ਮ੍ਰਿਤਕ ਸ਼ਵ ਬਿਖਰੇ ਹੋਏ ਦਿਖਾਈ ਦੇ ਰਹੇ ਹਨ। ਪ੍ਰਸ਼ਾਸਨ ਨੇ 25 ਤੋਂ ਜ਼ਿਆਦਾ ਜ਼ਖਮੀਆਂ ਨੂੰ Harda ਜ਼ਿਲ੍ਹਾ ਹਸਪਤਾਲ ਵਿੱਚ ਭਰਤੀ ਕਰਵਾਇਆ ਹੈ। ਪਟਾਕਿਆਂ ਦੀ ਫੈਕਟਰੀ ਮਗਰਦਾ ਰੋਡ ਤੇ ਬੈਰਾਗੜ੍ਹ ਪਿੰਡ ਵਿੱਚ ਹੋਇਆ। ਧਮਾਕਾ ਮੰਗਲਵਾਰ ਸਵੇਰੇ 11 ਵਜੇ ਹੋਇਆ। ਦੱਸ ਦਈਏ ਕਿ ਧਮਾਕੇ ਦੀ ਚਪੇਟ ਵਿੱਚ ਆਉਣ ਦੇ ਨਾਲ ਕਈ ਰਾਹਗੀਰ ਵਾਹਨ ਹਵਾ ਦੇ ਵਿੱਚ ਹੀ ਉੱਡ ਗਏ। ਧਮਾਕਾ ਇੰਨਾ ਤੇਜ਼ ਸੀ ਕਿ ਪੂਰੇ ਸ਼ਹਿਰ ਵਿੱਚ ਇਸ ਦੀ ਆਵਾਜ਼ ਸੁਣਾਈ ਦਿੱਤੀ। ਅੱਗ ਦੀ ਲਪਟਾਂ ਅਤੇ ਧੂੰਏਂ ਦਾ ਗੁਬਾਰ ਦੂਰ ਤੋਂ ਦੇਖਿਆ ਜਾ ਸਕਦਾ ਹੈ। ਅਜੇ ਵੀ ਰੁਕ-ਰੁਕ ਕੇ ਉੱਥੇ ਧਮਾਕੇ ਹੋ ਰਹੇ ਹਨ। ਜਾਣਕਾਰੀ ਮਿਲੀ ਹੈ ਕਿ ਫੈਕਟਰੀ ਦੇ ਨਜ਼ਦੀਕ ਬਣੇ ਘਰਾਂ ਵਿੱਚ ਵੀ ਬਰੂਦ ਰੱਖਿਆ ਗਿਆ ਸੀ। ਧਮਾਕੇ ਦੇ ਬਾਅਦ 60 ਘਰਾਂ ਵਿੱਚ ਅੱਗ ਲੱਗ ਗਈ। ਇਹਤਿਆਤਨ 100 ਤੋਂ ਜ਼ਿਆਦਾ ਘਰਾਂ ਨੂੰ ਖਾਲੀ ਕਰਵਾਇਆ ਗਿਆ। Harda ਦੇ ਨਜ਼ਦੀਕ 7 ਜ਼ਿਲ੍ਹਿਆਂ ਦੀ ਫਾਇਰ ਬ੍ਰਿਗੇਡ ਬੁਲਾਈ ਗਈ ਹੈ। ਅੱਗ ਲੱਗਣ ਦਾ ਕਾਰਨ ਫਿਲਹਾਲ ਅਗਿਆਤ ਹੈ। Harda ਐਸਡੀਐਮ ਕੇਸੀ ਪਰਤੇ ਨੇ ਕਿਹਾ ਕਿ ਫੈਕਟਰੀ ਅਨਫਿਟ ਸੀ। ਦੱਸ ਦਈਏ ਕਿ ਇਸ ਦਰਦਨਾਕ ਘਟਨਾ ਤੇ ਮੁੱਖ ਮੰਤਰੀ ਨੇ ਆਪਾਤ ਬੈਠਕ ਸੱਦ ਲਈ ਹੈ ਅਤੇ ਹੈਲੀਕਾਪਟਰਾਂ ਦੀ ਵਿਵਸਥਾ ਦੇ ਲਈ ਸੈਨਾ ਦੇ ਨਾਲ ਸੰਪਰਕ ਸਾਧਿਆ ਜਾ ਰਿਹਾ ਹੈ। ਮੁੱਖ ਮੰਤਰੀ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ Harda ਵਿੱਚ ਪਟਾਕਾ ਫੈਕਟਰੀ ਵਿੱਚ ਹੋਈ ਦੁਰਘਟਨਾ ਦੇ ਸੰਬੰਧ ਵਿੱਚ ਵਰਿਸ਼ਠ ਅਧਿਕਾਰੀਆਂ ਦੇ ਨਾਲ ਮੰਤਰਾਲਿਆ ਵਿੱਚ ਆਪਾਤ ਬੈਠਕ ਕਰ ਘਟਨਾ ਦੀ ਸਥਿਤੀ ਦੀ ਜਾਣਕਾਰੀ ਪ੍ਰਾਪਤ ਕਰਕੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ। ਇਸ ਘਟਨਾ ਦੌਰਾਨ ਇੱਕ ਪ੍ਰਤੱਖਦਰਸ਼ੀ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਿਆਦਾ ਤੇਜ਼ ਸੀ ਕਿ ਮੇਰਾ ਘਰ ਕਰੀਬ 200 ਮੀਟਰ ਦੂਰ ਹੈ, ਉਸ ਦੇ ਵੀ ਟੀਨ ਉਖੜ ਗਏ। ਅਸੀਂ ਘਬਰਾ ਗਏ ਅਤੇ ਘਰ ਦੇ ਬਾਹਰ ਆ ਗਏ। ਇਸੇ ਦੌਰਾਨ ਫਿਰ ਤੋਂ ਬਲਾਸਟ ਹੋਇਆ। ਇੱਕ ਦੇ ਬਾਅਦ ਇੱਕ ਕਈ ਧਮਾਕੇ ਹੋਏ। ਪੱਥਰ ਕਈ ਫਿੱਟ ਤੱਕ ਹਵਾ ਵਿੱਚ ਹੀ ਉੱਡ ਗਏ। ਰਾਹਗੀਰ ਉਛਲ ਕੇ ਸੜਕ ਤੇ ਜਾ ਡਿੱਗੇ। ਕਈਆਂ ਦੀ ਜਾਨ ਚਲੀ ਗਈ। ਮੈਨੂੰ ਤਾਂ ਲੱਗਦਾ ਹੈ ਕਿ ਘੱਟੋ ਘੱਟ 1000 ਲੋਕ ਉੱਥੇ ਫਸੇ ਹੋਏ ਹਨ। ਤਾਂ ਵੱਡੀ ਖਬਰ madhya pradesh ਦੇ Harda ਤੋਂ ਆ ਰਹੀ ਹੈ, ਜਿੱਥੇ ਕਿ ਭਿਆਨਕ ਵਿਸਫੋਟ ਹੋਇਆ ਹੈ। ਇਸ ਦਰਦਨਾਕ ਹਾਦਸੇ ਵਿੱਚ 7 ਲੋਕਾਂ ਦੀ ਜਾਨ ਚਲੀ ਗਈ ਅਤੇ ਮ੍ਰਿਤਕਾਂ ਦਾ ਅੰਕੜਾ ਹੋਰ ਵੀ ਵੱਧ ਸਕਦਾ ਹੈ, ਕਿਉਂਕਿ ਉਸ ਜਗ੍ਹਾ ਤੇ ਇੱਕ ਧਮਾਕੇ ਨਹੀਂ, ਇੱਕ ਦੇ ਬਾਅਦ ਕਈ ਧਮਾਕੇ ਹੋਏ ਹਨ।